ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਗੁਰਦੁਆਰਾ ਸਾਵਣ ਮੱਲ ਜੀ ਅੱਜ ਦਰਸ਼ਨ ਕਰੋ ਜੀ। ਸੰਗਤ ਜੀ, ਇਹ ਸਥਾਨ ਗੋਇੰਦਵਾਲ ਸਾਹਿਬ ਵਿਖੇ ਸਥਿਤ ਹੈ ਜੀ। ਸੰਗਤ ਜੀ, ਇਹ ਸਥਾਨ ਬਾਬਾ ਸਾਵਣ ਮੱਲ ਜੀ ਦਾ ਨਿਵਾਸ ਸਥਾਨ ਹੈ ਜੀ, ਜੋ ਸ੍ਰੀ ਗੁਰੂ ਅਮਰਦਾਸ ਜੀ ਦੇ ਰਿਸ਼ਤੇ ਵਿੱਚੋਂ ਭਤੀਜੇ ਲੱਗਦੇ ਸਨ। ਜਦੋਂ ਸ੍ਰੀ ਗੁਰੂ ਅਮਰਦਾਸ ਜੀ ਨੇ ਗੋਇੰਦਵਾਲ ਸਾਹਿਬ ਨੂੰ ਵਸਾਉਣਾ ਕੀਤਾ, ਉਸ ਸਮੇਂ ਬਾਬਾ ਸਾਵਣ ਮੱਲ ਜੀ ਸੰਕੇਤ ਮੰਡੀ ਹਿਮਾਚਲ ਪ੍ਰਦੇਸ਼ ਵਿਖੇ ਧਰਮ ਪ੍ਰਚਾਰ ਹਿੱਤ ਗਏ ਅਤੇ ਉਹਨਾਂ ਨੇ ਸ੍ਰੀ ਗੋਇੰਦਵਾਲ ਸਾਹਿਬ ਵਿਖੇ ਬਣ ਰਹੇ ਘਰਾਂ ਵਾਸਤੇ ਲੱਕੜ ਲਿਜਾਉਣ ਦੀ ਸੇਵਾ ਕੀਤੀ। ਸ੍ਰੀ ਗੁਰੂ ਅਮਰਦਾਸ ਜੀ ਨੇ ਸਿੱਖ ਧਰਮ ਦੇ 22 ਪ੍ਰਚਾਰਕ ਚੁਣੇ ਸਨ। ਬਾਬਾ ਸਾਵਣ ਮੱਲ ਜੀ ਉਹਨਾਂ ਵਿੱਚੋਂ ਇੱਕ ਸਨ। ਸੰਗਤ ਜੀ, ਬਾਬਾ ਸਾਵਣ ਮੱਲ ਜੀ ਬਹੁਤ ਬੰਦਗੀ ਵਾਲੇ ਹੋਏ ਸਨ ਅਤੇ ਗੁਰੂ ਅਮਰਦਾਸ ਜੀ ਦੇ ਭਤੀਜੇ ਤੇ ਹੈ ਹੀ ਸਨ, ਨਾਲ ਨਾਲ ਉਹਨਾਂ ਦੇ ਸੱਚੇ ਸੇਵਕ ਵੀ ਸਨ ਅਤੇ ਹਰ ਰੋਜ਼ ਗੁਰੂ ਅਮਰਦਾਸ ਜੀ ਦੀ ਸੰਗਤ ਕਰਦੇ ਰਹੇ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਦੋਂ ਵੀ ਤੁਸੀਂ ਗੋਇੰਦਵਾਲ ਸਾਹਿਬ ਵਿਖੇ ਆਓ, ਜ਼ਰੂਰ ਦਰਸ਼ਨ ਕਰੋ ਗੁਰਦੁਆਰਾ ਬਾਬਾ ਸਾਵਣ ਮੱਲ ਜੀ। ਇਹ ਸਥਾਨ ਬਿਲਕੁਲ ਛੋਟੀ ਜਿਹੀ ਜਗ੍ਹਾ ਤੇ ਸਥਿਤ ਹੈ ਜੀ, ਗਲੀ ਦੇ ਵਿੱਚ।